ਹਾਂਜੀ, ਸਤਿ ਸ੍ਰੀ ਅਕਾਲ ਜੀ। ਅਕਸਰ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚੋਂ, ਵੱਖ-ਵੱਖ ਸ਼ਹਿਰਾਂ ਵਿੱਚੋਂ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਅਵਾਰਾ ਕੁੱਤਿਆਂ ਵੱਲੋਂ ਛੋਟੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਬੱਚਿਆਂ ਨੂੰ ਪਾੜ ਕੇ ਖਾ ਗਏ ਜਾਂ ਬਜ਼ੁਰਗਾਂ 'ਤੇ ਅਟੈਕ ਕੀਤਾ ਗਿਆ, ਇੱਥੋਂ ਤੱਕ ਕਿ ਪਾਲਤੂ ਜਾਨਵਰ ਨੇ ਜਿਹੜੇ ਉਹਨਾਂ 'ਤੇ ਅਟੈਕ ਕੀਤਾ ਜਾਂਦਾ ਹੈ। ਅਜਿਹੀਆਂ ਖਬਰਾਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ। ਅਵਾਰਾ ਕੁੱਤਿਆਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਗਈ ਆ। ਸੋ ਬਹੁਤ ਸਾਰੇ ਬੱਚਿਆਂ ਨੂੰ, ਮਾਸੂਮ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਦੀ ਮੌਤ ਹੋ ਗਈ, ਕੁੱਤੇ ਉਹਨਾਂ ਨੂੰ ਮਾਰ ਕੇ ਖਾ ਗਏ। ਇੱਦਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਅੱਜ ਇੱਕ ਅਜਿਹੀ ਖਬਰ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਪਿੰਡ ਰੈਮਨ ਮਾਜਰੀ ਵਿੱਚੋਂ ਸਾਹਮਣੇ ਆਈ ਆ, ਜਿੱਥੇ ਅਵਾਰਾ ਕੁੱਤਿਆਂ ਵੱਲੋਂ ਇੱਕ ਛੋਟੀ ਬੱਚੀ, ਜਿਸ ਦੀ ਉਮਰ ਮਹਿਜ਼ 5 ਸਾਲ ਦੀ ਸੀ, ਜੋ ਦੁਕਾਨ 'ਤੇ ਕੋਈ ਸਮਾਨ ਲੈਣ ਦੇ ਲਈ ਆਉਂਦੀ ਆ, ਤਾਂ ਕੁੱਤੇ ਉਸ ਬੱਚੀ 'ਤੇ ਅਟੈਕ ਕਰ ਦਿੰਦੇ ਨੇ। ਬੱਚੀ ਦਾ ਸ਼ੋਰ ਸੁਣ ਕੇ, ਕੁੱਤਿਆਂ ਦੀਆਂ ਆਵਾਜ਼ਾਂ ਸੁਣ ਕੇ ਆਲੇ ਦੁਆਲਿਓਂ ਗਵਾਂਢੀ ਨੇ ਜਿਹੜੇ ਘਰਾਂ ਵਾਲੇ ਨੇ ਉਹ ਲਿਕੜਦੇ ਨੇ, ਤਾਂ ਬੱਚੀ ਦੀ ਜਾਨ ਆ ਜਿਹੜੀ ਉਹ ਬਚਾਈ ਜਾਂਦੀ ਹੈ। ਜੇ ਥੋੜ੍ਹੀ ਜਿਹੀ ਵੀ ਦੇਰੀ ਹੋ ਜਾਂਦੀ ਤਾਂ ਅੱਜ ਇੱਕ ਹੋਰ ਮਾਸੂਮ ਬੱਚਾ ਹੈ ਜਿਹੜਾ ਉਹ ਇਹਨਾਂ ਅਵਾਰਾ ਕੁੱਤਿਆਂ ਦੀ ਖੁਰਾਕ ਬਣ ਜਾਣਾ ਸੀ। ਸੋ ਬਹੁਤ ਜ਼ਿਆਦਾ ਦਹਿਸ਼ਤ ਆ ਪਿੰਡ ਦੇ ਵਿੱਚ ਅਵਾਰਾ ਕੁੱਤਿਆਂ ਦੀ। ਸੋ ਪ੍ਰਸ਼ਾਸਨ ਨਾਲ ਵੀ ਇਸ ਸੰਬੰਧ ਵਿੱਚ ਗੱਲ ਕੀਤੀ ਗਈ ਆ, ਤਾਂ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜੇ ਥੋੜ੍ਹਾ ਟਾਈਮ ਨਾ ਆਉਂਦੇ ਤਾਂ ਅੱਜ ਕੋਈ ਭਾਣਾ ਵਾਪਰ ਜਾਣਾ ਸੀ, ਇਹਨਾਂ ਕੁੱਤਿਆਂ ਨੇ ਬੱਚੇ ਨੂੰ ਖਾ ਜਾਣਾ ਸੀ। ਪਹਿਲਾਂ ਵੀ ਇਹਨਾਂ ਕੁੱਤਿਆਂ ਵੱਲੋਂ ਕਈ ਬੱਚਿਆਂ 'ਤੇ ਅਟੈਕ ਕੀਤੇ ਗਏ ਨੇ। ਕੁਝ ਲੋਕ ਨੇ ਜਿਹੜੇ ਇਹਨਾਂ ਨੂੰ ਇੱਥੇ ਰੋਟੀ ਵਗੈਰਾ ਪਾਉਂਦੇ ਨੇ, ਉਹਦੇ ਹੀ ਘਰ ਦੇ ਅੱਗੇ ਕੁੱਤੇ ਜ਼ਿਆਦਾ ਜੁੰਡਲੀ ਬਣਾ ਕੇ ਬੈਠੇ ਰਹਿੰਦੇ ਨੇ, ਇਹ ਕਹਿਣਾ ਹੈ ਪਿੰਡ ਵਾਲਿਆਂ ਦਾ। ਫਿਲਹਾਲ ਕੀ ਕਹਿੰਦੇ ਨੇ ਪਿੰਡ ਵਾਲੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਤੁਸੀਂ ਇਹ ਦੇਖੋ ਪੂਰੀ ਵੀਡੀਓ, ਕਿਸ ਤਰ੍ਹਾਂ ਬੱਚੇ 'ਤੇ ਕੁੱਤੇ ਅਟੈਕ ਕਰਦੇ ਨੇ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ, ਸਰਪੰਚ ਆ ਮੈਂ ਪਿੰਡ ਰੈਮਲ ਮਾਜਰੀ ਤੋਂ।
ਕੀ ਹੋਇਆ ਜੀ?
ਇਹ ਸਰ 5-6 ਸਾਲ ਦੀ ਬੱਚੀ ਸੀਗੀ, ਅਵਾਰਾ ਕੁੱਤੇ ਨੇ ਜੀ ਉਰੇ ਫਿਰੀ ਜਾਂਦੇ ਨੇ ਬੈਠੀ, ਅਵਾਰਾ 6-7 ਕੁੱਤੇ ਨੇ ਜੀ। ਕੱਲ੍ਹ ਉਹ ਛੋਟੀ ਜਿਹੀ ਬੱਚੀ ਤੇ ਅਟੈਕ ਕੀਤਾ ਜੀ ਉਹਨਾਂ ਨੇ, ਤੇ ਉਰੇ ਲੋਕ ਵੀ ਸੀਗੇ, ਭੱਜ ਕੇ ਉਹਨਾਂ ਨੇ ਵੀ ਰੌਲਾ ਰੂਲਾ ਪਾਇਆ। ਮੈਂ ਆ ਕੇ ਭੱਜ ਕੇ ਆ ਕੇ ਚੱਕੀ ਆ ਜੀ ਉਹ ਬੱਚੀ ਛੋਟੀ ਜੀ। ਜੇ ਕਿਤੇ ਥੋੜ੍ਹਾ ਜਿਹਾ ਦੇਰੀ ਹੋ ਜਾਂਦੀ ਜੀ, ਸਕਿੰਟਾਂ ਦੇ ਫਰਕ ਨਾਲ ਉਹ ਕੱਲ੍ਹ ਬੱਚੀ ਨੂੰ ਖਾ ਜਾਂਦੇ ਜੀ ਕੁੱਤੇ।
ਇਹ ਕੁੱਤੇ ਅਵਾਰਾ ਹੀ ਨੇ?
ਅਵਾਰਾ ਨੇ ਜੀ, ਇਹ 6-7 ਕੁੱਤੇ ਨੇ ਇੱਥੇ, ਵੱਧ ਵੀ ਹੁੰਦੇ ਨੇ ਕਈ ਵਾਰ ਤਾਂ 10-15 ਦੀ ਤਦਾਦ 'ਚ ਹੁੰਦੇ ਨੇ ਜੀ ਇਹ। ਅੱਗੇ ਵੀ ਸਾਡੇ ਉਰੇ ਬੱਚੇ, ਛੋਟੇ ਛੋਟੇ ਬੱਚੇ ਟਿਊਸ਼ਨ ਪੜ੍ਹਨ ਜਾਂਦੇ ਨੇ, ਉਹਨਾਂ ਦੇ ਅੱਗੇ ਵੀ ਇੱਕ ਦੋ ਵਾਰੀ ਦੇਖਣ 'ਚ ਆਇਆ ਜੀ ਵੀ ਉਹਨਾਂ ਨੂੰ ਵੱਢਣ ਨੂੰ ਪੈਂਦੇ ਨੇ ਇਹ ਕੁੱਤੇ।
ਤੇ ਪ੍ਰਸ਼ਾਸਨ ਨੂੰ ਕੋਈ ਤੁਸੀਂ ਲਿਖਤੀ ਤੌਰ ਤੇ ਜਾਂ ਕੋਈ ਗੁਜ਼ਾਰਿਸ਼ ਕੀਤੀ ਆ?
ਗੁਜ਼ਾਰਿਸ਼ ਤਾਂ ਨਹੀਂ ਜੀ ਸਰ, ਅਸੀਂ ਤਾਂ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਪ੍ਰਸ਼ਾਸਨ ਦੇ, ਹੁਣ ਬੇਨਤੀ ਓ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਜੀ। ਵੀ ਅੱਜ ਤਾਂ ਚਲੋ ਛੋਟਾ ਬੱਚਾ ਸੀਗਾ, ਉਰੇ ਸੀਗੇ, ਦਿਨ ਸੀਗਾ, ਕੱਲ੍ਹ ਨੂੰ ਹਨੇਰੇ ਸਵੇਰੇ ਕੋਈ ਬੰਦਾ ਸੋਫੀ ਸੁਭਾਅ ਜਾਂਦਾ ਜਾਂ ਕੋਈ ਬਜ਼ੁਰਗ ਆਉਂਦਾ ਜਾਂ ਕਿਸੇ ਦਾ ਡੰਗਰ ਵੱਛੇ ਦਾ ਵੀ ਕੋਈ ਨਾ ਕੋਈ ਇਹ ਨੁਕਸਾਨ ਕਰ ਸਕਦੇ ਨੇ, ਜਦੋਂ ਅੱਜ ਇਹ ਚਿੱਟੇ ਦਿਨ 'ਚ ਨਹੀਂ ਰੁਕ ਰਹੇ ਜੀ।
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਜਤਿੰਦਰ ਸਿੰਘ ਜੀ, ਕੀ ਹੋਇਆ ਅੱਜ? ਵੀਡੀਓ ਵਾਇਰਲ ਹੋ ਰਹੀ ਆ ਕਾਫੀ।
ਵੀਰ, ਮੈਂ ਵੀ ਬੈਠਾ ਸੀਗਾ ਘਰੇ ਆਪਦੇ, ਜਦੋਂ ਮੈਂ ਗੁੜੀਆ ਦੀਆਂ ਚੰਘਿਆੜਾਂ ਸੁਣੀਆਂ ਤੇ ਮੈਂ ਪਹਿਲਾਂ 2 ਮਿੰਟ ਸੋਚਿਆ ਵੀ ਇਹ ਹੋ ਕੀ ਰਿਹਾ, ਤੇ ਜਦੋਂ ਮੈਂ ਬਾਹਰ ਇੱਕੋ ਦਮ ਭੱਜ ਕੇ ਆਇਆ ਤੇ ਮੇਰੇ ਘਰਦਿਆਂ ਨੇ ਦੱਸਿਆ ਮੈਨੂੰ ਵੀ ਬਾਹਰ ਕੁੜੀ ਨੂੰ ਕੁੱਤੇ ਪੈ ਗਏ। ਤੇ ਮੈਂ ਉੱਥੋਂ ਭੱਜ ਕੇ ਆਇਆ ਬਾਹਰ, ਮੇਰੀ ਵੀ ਸ਼ਾਇਦ ਵੀਡੀਓ 'ਚ ਮੈਂ ਆਈ ਹਾਂ। ਤੇ ਬਾਹਰ ਭੱਜ ਕੇ ਆਇਆ ਤਾਂ ਦੇਖਿਆ ਪੰਜ ਛੇ ਕੁੱਤੇ ਕੁੜੀ ਨੂੰ ਦੇ ਪਿੱਛੇ ਪਏ ਨੇ, ਤੇ ਅੱਗੇ ਜਾ ਕੇ ਉਹ ਕੁਦਰਤੀ ਉੱਧਰੋਂ ਸਰਪੰਚ ਸਾਹਿਬ ਆ ਗਏ, ਉਹਨਾਂ ਨੇ ਚੱਕ ਲਏ। ਜਦੋਂ ਅਸੀਂ ਦੇਖਿਆ ਜਾ ਕੇ ਗੁੜੀਆ ਦੀ ਹਾਲਤ, ਬਚਾਅ ਰਹਿ ਗਿਆ ਨਾ ਸ਼ੁਕਰ, ਜੇ ਉਹ ਨਾ ਆਉਂਦਾ ਤਾਂ ਕਾਫੀ ਨੁਕਸਾਨ ਹੋ ਜਾਣਾ ਸੀਗਾ।
ਤੇ ਕਿੰਨੇ ਕੁ ਕੁੱਤੇ ਨੇ ਇੱਥੇ ਅਵਾਰਾ?
ਵੀਰੇ, ਉਰੇ ਘੱਟੋ ਘੱਟ ਮੈਨੂੰ ਲੱਗਦਾ ਸੱਤ ਅੱਠ ਕੁੱਤੇ ਹੈਗੇ ਨੇ ਜੋ ਏਰੀਏ ਦੇ ਵਿੱਚ। ਚਾਰ ਪੰਜ ਤਾਂ ਇੱਧਰੋਂ ਆ ਗਏ, ਤਿੰਨ ਚਾਰ ਇੱਧਰੋਂ ਆਏ ਨੇ, ਸਾਰੇ ਇਕੱਠੇ ਹੀ ਪੈ ਗਏ ਨੇ ਇੱਕੋ ਲਖਤ ਉਹਨੂੰ ਆ ਗੁੜੀਆ ਨੂੰ। ਉਹਦਾ ਜੇ ਅਸੀਂ ਨਾ ਜਾਂਦੇ, ਜੇ ਅਸੀਂ, ਤਾਂ ਉਹਨੂੰ ਗੁੜੀਆ ਨੂੰ ਪਾੜ ਦਿੰਦੇ। ਇਹੀ ਆ ਵੀਰੇ, ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ। ਕੱਲ੍ਹ ਨੂੰ ਸਾਡੇ ਵੀ ਬੱਚੇ ਨੇ, ਸਾਡੇ ਬੱਚਿਆਂ ਨੂੰ ਵੀ ਕੱਲ੍ਹ ਨੂੰ ਇਹੋ ਜਿਹੀ ਵਾਰਦਾਤ ਹੋ ਸਕਦੀ ਆ, ਫਿਰ ਅਸੀਂ ਕਿੱਧਰ ਜਾਵਾਂਗੇ?
ਕੀ ਨਾਮ ਹੈ ਜੀ?
ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਕੀ ਹੋਇਆ ਅੱਜ?
ਇਹ ਜੀ ਮੈਂ ਰੇੜਾ ਲਈ ਆ ਰਿਹਾ ਸੀ ਖੇਤ ਚੋਂ, ਇਹ ਬੱਚਾ ਇੱਥੇ ਪਰਚੂਨ ਦੀ ਦੁਕਾਨ ਤੇ ਆਇਆ। ਜਦ ਇਹਨੂੰ ਚਿੰਬੜ ਗਏ ਕੁੱਤੇ, ਇਹ ਇੱਧਰ ਨੂੰ ਡਰ ਕੇ ਭੱਜ ਲਿਆ। ਮੈਂ ਉੱਧਰੋਂ ਰੇੜਾ ਛੱਡ ਕੇ ਜਦੇ ਭੱਜਿਆ, ਜਦ ਨੂੰ ਅਸੀਂ ਲਵੇ ਲੱਗੇ ਕੁੱਤਿਆਂ ਦੇ, ਉੱਧਰੋਂ ਸਰਪੰਚ ਸਾਹਿਬ ਆ ਗਿਆ। ਜੇ ਨਾ ਸਰਪੰਚ ਆਉਂਦਾ, ਜਦ ਨੂੰ ਮੈਂ ਵੀ ਜਾਣਾ ਸੀ, ਜਦ ਨੂੰ ਵੀ ਕੁੜੀ ਨੂੰ ਕੁੱਤੇ ਪਾੜ ਦਿੰਦੇ। ਜਦੋਂ ਕੁੜੀ ਉਹਨੇ ਗੋਦੀ 'ਚ ਚੱਕੀ, ਸਰਪੰਚ ਹੁਣ ਦੱਸਦਾ ਵੀ ਕੁੜੀ ਦਾ ਬਾਥਰੂਮ ਡਰਦੀ ਦਾ ਨਿਕਲ ਗਿਆ।
ਪਾੜ ਦੇਣੀ ਸੀ। ਫਿਰ ਇਹ ਮੁੰਡਾ ਆ ਗਿਆ, ਹੋਰ ਮਾਈਆਂ ਆਲੇ ਦੁਆਲੇ ਰੌਲਾ ਸੁਣ ਕੇ ਬਹੁਤ ਆ ਗਏ। ਆ 4 ਕੁ ਦਿਨ ਦੀ ਗੱਲ ਆ, ਮਹਿੰਦਰ ਸਿੰਘ ਨੇ ਮੇਰੀ ਪੋਤੀ ਬਚਾਈ ਆ, ਨਹੀਂ ਉਹਦੇ ਪਾੜ ਦੇਣੀ ਸੀ।
ਕਿੰਨੇ ਕੁ ਕੁੱਤੇ ਨੇ ਜੀ ਅਵਾਰਾ?
ਇਹ ਕੁੱਤੇ 7-8 ਨੇ ਜੀ।
ਅੱਛਾ, ਇਹ ਡਰਦੇ ਨਹੀਂ?
ਡਰਨਾ ਕੀ ਨੇ ਇਹਨਾਂ ਨੇ ਜੀ, ਇਹ ਤਾਂ ਬੰਦਿਆਂ ਨੂੰ ਪੈਣਗੇ, ਹਾਲੇ ਤਾਂ ਇਹ ਨਿਆਣਿਆਂ ਨੂੰ ਪੈਂਦੇ ਨੇ, ਬੰਦਿਆਂ ਨੂੰ ਵੀ ਪੈਣਗੇ।
ਜੇ ਨਾ ਹੁੰਦੇ ਤੁਸੀਂ ਤਾਂ ਅੱਜ ਵੱਡਾ ਨੁਕਸਾਨ ਹੋ ਗਿਆ ਸੀ।
ਹਾਂ, ਹੁਣ ਨੂੰ ਕੁੜੀ ਮਰੀ ਵੀ ਹੁੰਦੀ ਜੀ ਉਹ। ਇੰਨਾ ਹੀ ਕੋਈ ਫਰਕ ਰਹਿ ਗਿਆ, ਬਸ ਇੰਨਾ ਹੀ ਬੁਰਕ ਭਰਨ ਦਾ। ਤਾਂ ਤੁਸੀਂ ਕੈਮਰੇ 'ਚ ਦੇਖ ਲਓ, ਕੈਮਰੇ ਲੱਗੇ ਹੋਏ ਨੇ ਆਲੇ ਦੁਆਲੇ। ਬਈ ਇਹ ਤਾਂ ਬਹੁਤ ਔਖਾ ਹੋਇਆ ਪਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ ਦਾ ਕੋਈ ਹੱਲ ਹੋਣਾ ਚਾਹੀਦਾ। ਜਾਣਾ ਜਿਵੇਂ ਹੁਣ ਸਿਆਣੇ ਬਜ਼ੁਰਗ ਨੇ, ਇਹਨਾਂ ਦਾ ਵੀ ਕੋਈ ਹੀਲਾ ਨਹੀਂ। ਹੁਣ ਨਿੱਕੇ ਨਿੱਕੇ ਨਿਆਣੇ ਨੇ, ਇਹ ਤਾਂ ਚਲੋ ਕੁੜੀ ਹੈਗੀ ਸੀ 4-5 ਸਾਲ ਦੀ, ਭੱਜ ਗਈ। ਛੋਟਾ ਬੱਚਾ, ਉਹਦਾ ਕੀ ਹੀਲਾ? ਜੇ ਹੁਣ ਇਹ ਕੁੜੀ ਨੂੰ ਅੱਜ ਜਿਵੇਂ ਪੰਜ ਛੇ ਕੁੱਤੇ ਪੈ ਗਏ ਤੇ ਜੇ ਪੈ ਜਾਂਦੇ, ਜਾਨੂ ਆਲੇ ਦੁਆਲਿਆਂ ਨੇ ਆਉਣਾ ਸੀ, ਜਾਨੂ ਉਹਦੀ ਪਾੜ ਝੀੜ ਕਰ ਦੇਣੀ ਸੀ। ਵੀ ਇਹਦਾ ਕੋਈ ਹੀਲਾ ਹੋਣਾ ਚਾਹੀਦਾ ਜੀ।
ਕੀ ਨਾਮ ਹੈ ਜੀ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵਾਕਿਆ ਹੋਇਆ? ਕਹਿੰਦੇ ਪਹਿਲਾਂ ਵੀ ਇਦਾਂ ਦੇ ਹਾਦਸੇ ਹੁੰਦੇ ਨੇ।
ਬਈ ਕੁੱਤਿਆਂ ਦਾ ਬਹੁਤ ਬੁਰਾ ਹਾਲ ਹੈ ਜੀ, ਸਾਡੇ ਕੁੱਤੇ ਪੈਂਦੇ ਨੇ। ਆਹ ਗੁੜੀਆ ਦੇਖ, ਚੌਥੇ ਆ ਬਚਾਈ ਆ ਮੈਂ, ਮੇਰੇ ਕੋਲ ਭੱਜ ਕੇ ਆ ਗਈ ਤਾਂ ਕੁੱਤੇ ਮੋੜੇ, ਨਹੀਂ ਇਹਨੂੰ ਖਾ ਜਾਂਦੇ। ਅੱਜ ਫੇਰ ਰੇਡੀਓ ਗੁੜੀਆ ਦੀ ਜਿਹਨੂੰ ਕਹਿੰਦੇ ਨੇ ਕੁੱਤੇ ਪਏ ਨੇ, 7-8 ਕੁੱਤੇ ਨੇ। ਬਈ ਇਹਨਾਂ ਦਾ ਕੋਈ ਹੀਲਾ ਹੋਣਾ ਚਾਹੀਦਾ ਜੀ। ਅਸੀਂ ਮੰਗ ਕਰਦੇ ਹਾਂ। ਮੈਂ ਮੈਂਬਰ ਪੰਚਾਇਤ ਹੈ, ਉਹ ਸਰਪੰਚ ਨੇ ਬਚਾਈ ਆ, ਉਦੋਂ ਮੈਂ ਮੈਂਬਰ ਨੇ ਬਚਾਈ ਆ ਗੁੜੀਆ।
ਹੈਲੋ, ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪੱਤਰਕਾਰ ਮਨਵਿੰਦਰ ਸਿੰਘ Tiwana ਬੋਲ ਰਿਹਾ ਜੀ, ਪੰਜਾਬੀ ਲੋਕ ਚੈਨਲ ਭਾਦਸੋਂ ਤੋਂ ਮੈਮ।
ਦੱਸੋ ਜੀ।
ਮੈਮ, ਇੱਕ ਨਾ ਅਵਾਰਾ ਕੁੱਤਿਆਂ ਦੀ ਬੜੀ ਦਿੱਕਤ ਆ ਰਹੀ ਹੈ ਜੀ। ਭਾਦਸੋਂ ਪਟਿਆਲਾ ਰੋਡ ਤੇ ਪਿੰਡ ਹੈ ਜੀ ਰਾਇਮਲ ਮਾਜਰੀ, ਉੱਥੇ ਨਾ ਕੱਲ ਕੁੱਤਿਆਂ ਨੇ ਇੱਕ ਛੋਟੇ ਬੱਚੇ ਨੂੰ ਨਿਸ਼ਾਨਾ ਬਣਾਇਆ ਜੀ, ਪਿੰਡ ਵਾਲਿਆਂ ਨੇ ਬਹੁਤ ਮੁਸ਼ਕਲ ਨਾਲ ਬਚਾਇਆ। ਇਹਦੇ ਲਈ ਮੈਮ।
ਕਿਹੜਾ ਪਿੰਡ ਹੈ ਜੀ?
ਰਾਇਮਲ ਮਾਜਰੀ ਮੈਮ।
ਰਾਇਮਲ ਮਾਜਰੀ।
ਹਾਂਜੀ।
ਠੀਕ ਹੈ, ਮੈਂ ਚੈੱਕ ਕਰਦੀ ਜੀ, ਮੈਂ ਈਓ ਨੂੰ ਹੁਣੀ ਕਹਿੰਦੀ ਚੈੱਕ ਕਰਵਾ।
ਠੀਕ ਹੈ, ਇਹਦੇ ਤੇ ਮੈਮ ਕੀ ਕੀਤਾ ਜਾਊਗਾ ਜੀ ਇਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ?
ਮੈਂ ਇੱਕ ਵਾਰੀ ਜੀ ਚੈੱਕ ਕਰਦੀ ਨਾ, ਮੈਂ ਪੰਚਾਇਤ ਨਾਲ ਗੱਲ ਕਰਦੀ, BDO ਨਾਲ ਗੱਲ ਕਰਦੀ, ਕੀ ਹੈਗਾ।
ਠੀਕ ਹੈ ਜੀ, ਠੀਕ ਹੈ ਮੈਮ।
ਹਾਂਜੀ, ਹਾਂਜੀ।
ਠੀਕ ਹੈ ਜੀ, ਓਕੇ ਮੈਮ, ਓਕੇ ਜੀ।